ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਸਰਵਣ ਕਰ ਰਹੇ ਹੋ ਸਿੱਖ ਰਾਜ ਦਾ ਮੁੱਢ ਕਿਵੇਂ ਬੱਝਿਆ। ਪਿਛਲੇ ਪ੍ਰਸੰਗ ਵਿੱਚ ਆਪ ਜੀ ਨੇ ਸਰਵਣ ਕੀਤਾ ਕਿ ਥਨੇਸਰ ਤੋਂ ਸਿੰਘ ਅਦੀਨਾ ਬੇਗ ਤੋਂ ਵੱਖਰੇ ਹੋ ਗਏ। ਸਿੰਘ ਵੱਖਰੇ ਹੋ ਕੇ ਜੈਪੁਰ ਦੇ ਇਲਾਕੇ ਵੱਲ ਨੂੰ ਨਿਕਲ ਗਏ। ਜਦੋਂ ਜੈਪੁਰ ਦੇ ਇਲਾਕੇ ਵਿੱਚ ਪ੍ਰਵੇਸ਼ ਕੀਤਾ ਸਿੰਘਾਂ ਨੇ, ਤੇ ਉੱਥੋਂ ਦਾ ਰਾਜਾ ਮਾਧੋ ਸਿੰਘ ਨੇ ਸਿੰਘਾਂ ਨੂੰ ਰੋਕਣ ਦੇ ਲਈ ਮਰਹੱਟਿਆਂ ਨੂੰ ਸੱਦ ਲਿਆ। ਮਰਹੱਟਿਆਂ ਦਾ ਮਰਹੱਟਿਆਂ ਦੇ ਆਉਣ ਨਾਲ ਸਿੰਘ ਪਿੱਛੇ ਹਟ ਗਏ ਅਤੇ ਫਿਰ ਪਿਛਾਂਹ ਪੰਜਾਬ ਨੂੰ ਮੁੜ ਆਏ। ਹੁਣ ਆਪਾਂ ਉਸ ਤੋਂ ਅੱਗੇ ਦਾ ਪ੍ਰਸੰਗ ਆਪ ਜੀ ਨਾਲ ਸਾਂਝਾ ਕਰਾਂਗੇ। ਉਧਰ ਮੁਰਾਦ ਬੇਗ ਦੀ ਮਦਦ ਵਾਸਤੇ ਜਿਹੜੇ ਵੀ ਜਰਨੈਲ ਲਾਹੌਰ ਆਉਂਦੇ, ਸਿੰਘ ਉਹਨਾਂ ਦਾ ਰਾਹ ਰੋਕ ਲੈਂਦੇ। ਜਿਹੜੇ ਦੁਰਾਨੀ ਬਾਕੀ ਲੋਕਾਂ ਵਾਸਤੇ ਹਊਆ ਬਣੇ ਹੋਏ ਸੀ, ਸਿੰਘ ਉਹਨਾਂ ਦੀ ਰਤਾ ਵੀ ਪਰਵਾਹ ਨਹੀਂ ਸੀ ਕਰਦੇ। ਉਧਰ ਇੱਕ ਦਿਨ ਸਿੰਘਾਂ ਦਾ ਜੱਥਾ ਕਸੂਰ ਸ਼ਹਿਰ ਤੇ ਜਾ ਪਿਆ। ਸਿੰਘਾਂ ਨੇ ਕਸੂਰ ਸ਼ਹਿਰ ਵਿੱਚ ਬਹੁਤ ਲੁੱਟਮਾਰ ਕੀਤੀ। ਐਨ ਉਸ ਟਾਈਮ ਗਸ਼ਤੀ ਫੌਜਾਂ ਵੀ ਕਸੂਰ ਸ਼ਹਿਰ ਦੇ ਵਿੱਚ ਸਨ, ਪਰ ਫੌਜਾਂ ਦੀ ਹਿੰਮਤ ਨਾ ਪਈ ਸਿੰਘਾਂ ਦਾ ਟਾਕਰਾ ਕਰਨ ਦੀ। ਉਹ ਸਿੰਘਾਂ ਦੇ ਜੱਥੇ ਦੇ ਸਾਹਮਣੇ ਆਉਣ ਦਾ ਹੌਸਲਾ ਹੀ ਨਾ ਕਰਦੇ। ਸਿੰਘਾਂ ਦੀ ਦਸ ਚੜ੍ਹਦੇ ਵੱਲ ਪੈ ਪੈਂਦੀ, ਪਰ ਉਹ ਲਹਿੰਦੇ ਵੱਲ ਨੂੰ ਨਿਕਲ ਜਾਂਦੀ। ਜੇ ਸਿੰਘ ਪਿੰਡ ਪਿੰਡ ਦੀ ਪਹਾੜ ਦੀ ਵਾਹੀ ਉੱਤੇ ਧਾਵਾ ਬੋਲਦੇ ਤਾਂ ਸਰਕਾਰੀ ਫੌਜਾਂ ਦੱਖਣ ਵੱਲ ਨੂੰ ਕੋਹਾਂ ਦੂਰ ਨਿਕਲ ਜਾਂਦੀਆਂ। ਉਸ ਵੇਲੇ ਪੰਜਾਬ ਵਿੱਚ ਸਭ ਤੋਂ ਵੱਡੀ ਜਥੇਬੰਦ ਤਾਕਤ ਸਿੰਘਾਂ ਦੀ ਹੀ ਸੀ। ਇਸ ਗੱਲ ਨੂੰ ਲਾਹੌਰ ਦੇ ਹਾਕਮ ਵੀ ਸਮਝ ਗਏ ਸਨ ਤੇ ਆਮ ਲੋਕ ਵੀ ਸਮਝ ਚੁੱਕੇ ਸਨ। ਲੋਕ ਆਏ ਦਿਨ ਲੁੱਟਾਂ ਖੋਹਾਂ ਤੋਂ ਬਹੁਤ ਤੰਗ ਆ ਚੁੱਕੇ ਸਨ। ਉਹਨਾਂ ਨੂੰ ਹੁਣ ਕੋਈ ਇਹੋ ਜਿਹਾ ਹਾਕਮ ਚਾਹੀਦਾ ਸੀ ਜੋ ਉਹਨਾਂ ਦੀ ਜਾਨ ਮਾਲ ਦੀ ਰਾਖੀ ਕਰ ਸਕੇ, ਤੇ ਅਜਿਹਾ ਕੇਵਲ ਇੱਕ ਹੀ ਸੀ, ਉਹ ਸੀ ਦਲ ਖਾਲਸਾ। ਦੂਜੇ ਪਾਸੇ ਦਲ ਖਾਲਸਾ ਵੀ ਸਮਝ ਚੁੱਕਾ ਸੀ ਕਿ ਹੁਣ ਪੰਜਾਬ ਵਿੱਚ ਹੋਰ ਕੋਈ ਵੀ ਧਿਰ ਉਹਨਾਂ ਦੇ ਬਰਾਬਰ ਨਹੀਂ ਰਹੀ, ਤੇ ਇਹੀ ਮੌਕਾ ਸੀ ਖਾਲਸਾ ਰਾਜ ਸਥਾਪਿਤ ਕਰਨ ਦਾ ਤੇ ਆਪਣੀ ਤਾਕਤ ਨੂੰ ਵਧਾਉਣ ਦਾ। ਸੋ ਉਹਨਾਂ ਨੇ ਮੁਲਕ ਉੱਤੇ ਅਧਿਕਾਰ ਜਮਾਉਣ ਦਾ ਪੂਰਾ ਇਰਾਦਾ ਬਣਾ ਲਿਆ। ਲੋਕਾਂ ਨੂੰ ਕਿਸੇ ਮਾਲਕ ਦੀ ਲੋੜ ਸੀ ਅਤੇ ਸਿੰਘਾਂ ਨੂੰ ਪੰਜਾਬ ਦੇ ਮਾਲਕ ਬਣਨ ਦੀ। ਦੋਹਾਂ ਵਿੱਚ ਆਪਸੀ ਸਮਝੌਤਾ ਹੋ ਗਿਆ। ਸਿੰਘਾਂ ਨੇ ਲੋਕਾਂ ਵਿੱਚ ਢੰਡੋਰਾ ਪਟਵਾ ਦਿੱਤਾ ਕਿ ਜਿਹੜਾ ਪਿੰਡ, ਇਲਾਕਾ ਜਾਂ ਚੌਧਰੀ ਆਪਣੀ ਹਰ ਫਸਲ ਵਿੱਚੋਂ ਪੰਜਵਾਂ ਹਿੱਸਾ ਦਲ ਖਾਲਸੇ ਨੂੰ ਭੇਟਾ ਕਰੇਗਾ, ਦਲ ਖਾਲਸਾ ਉਸ ਦੀ ਰੱਖਿਆ ਕਰੇਗਾ। ਦਲ ਖਾਲਸੇ ਦਾ ਇਹ ਐਲਾਨ ਸੁਣ ਕੇ ਪਿੰਡਾਂ ਦੇ ਪਿੰਡ ਸਿੰਘਾਂ ਦੇ ਅਧੀਨ ਹੋ ਗਏ। ਇਸ ਪ੍ਰਬੰਧ ਨੂੰ ਦਲ ਖਾਲਸੇ ਦੀ ਰਾਖੀ ਵੀ ਆਖਦੇ ਹਨ। ਦਰਿਆ ਸਤਲੁਜ ਤੋਂ ਬਿਆਸ ਤੱਕ, ਰਾਵੀ ਤੋਂ ਝਨਾਅ ਤੱਕ ਦੇ ਸਾਰੇ ਇਲਾਕੇ ਸਿੰਘਾਂ ਦੇ ਕੰਟਰੋਲ ਹੇਠ ਆ ਗਏ। ਟਾਵੇਂ ਟਾਵੇਂ ਹੀ ਪਿੰਡ ਜਾਂ ਇਲਾਕੇ ਆਕੀ ਰਹਿ ਗਏ ਸਨ। ਪਿੰਡਾਂ ਦੇ ਪਿੰਡ ਸਿੰਘਾਂ ਦੇ ਅਧੀਨ ਆ ਚੁੱਕੇ ਸਨ, ਪਰ ਜਿਹੜੇ ਬਚ ਗਏ ਸਨ, ਸਿੰਘ ਕਈ ਵਾਰੀ ਉਹਨਾਂ ਪਿੰਡਾਂ ਤੇ ਵੀ ਜਾ ਪੈਂਦੇ ਸਨ।
ਲਾਹੌਰ ਸਰਕਾਰ ਤਾਂ ਸਿਰਫ ਨਾਮ ਦੀ ਹੀ ਰਹਿ ਗਈ ਸੀ। ਲਾਹੌਰ ਸ਼ਹਿਰ ਦੇ ਅੰਦਰ ਅੰਦਰ ਹੀ ਸਰਕਾਰ ਰਹਿ ਗਈ ਸੀ। ਕੋਈ ਵੀ ਅਫਸਰ ਉਸ ਦਾ ਲਾਹੌਰ ਸ਼ਹਿਰ ਤੋਂ ਬਾਹਰ ਨਿਕਲਣ ਦੀ ਦਲੇਰੀ ਨਹੀਂ ਸੀ ਕਰਦਾ। ਜੇ ਕੋਈ ਜਾਂਦਾ ਵੀ ਸੀ ਤਾਂ ਉਹ ਸਿੰਘਾਂ ਹੱਥੋਂ ਆਪਣਾ ਨੁਕਸਾਨ ਕਰਾ ਕੇ ਹੀ ਵਾਪਸ ਪਰਤਦਾ ਸੀ। ਦੁਰਾਨੀ ਜਰਨੈਲ ਜੰਗਬਾਜ਼ ਖਾਨ ਦੇ ਆਉਣ ਉੱਤੇ ਜਮੀਲਦੀਨ ਲਾਹੌਰ ਦਾ ਖਜ਼ਾਨਾ ਲੈ ਕੇ ਦਿੱਲੀ ਨੂੰ ਭੱਜ ਉੱਠਿਆ, ਪਰ ਸਿੰਘਾਂ ਨੇ ਉਸ ਨੂੰ ਸਤਲੁਜ ਦਾ ਟੱਪਣ ਦਿੱਤਾ। ਉਸ ਨੂੰ ਫਿਲੌਰ ਦੇ ਕੋਲ ਜਾ ਘੇਰਿਆ, ਉਸ ਦਾ ਸਾਰਾ ਖਜ਼ਾਨਾ ਲੁੱਟ ਲਿਆ ਅਤੇ ਉਹ ਆਪਣੀ ਜਾਨ ਲੈ ਕੇ ਮਸਾਂ ਹੀ ਦਿੱਲੀ ਪਹੁੰਚਿਆ। ਉਧਰ ਮੁਲਕ ਦੀ ਰਾਖੀ ਵਿੱਚ ਲੈ ਕੇ ਦਲ ਖਾਲਸਾ ਨੇ ਆਪਣੇ ਜਥੇ ਇਲਾਕੇ ਵਿੱਚ ਵੰਡ ਦਿੱਤੇ, ਜੋ ਫਿਰ ਫਿਰ ਕੇ ਰਾਖੀ ਕਰਨ ਲੱਗੇ। ਸਰਦਾਰ ਕਰੋੜਾ ਸਿੰਘ ਅਤੇ ਬਾਬਾ ਦੀਪ ਸਿੰਘ ਸ਼ਹੀਦ ਦੇ ਜਥੇ ਸਤਲੁਜ ਤੋਂ ਦੱਖਣ ਵੱਲ ਨੂੰ ਚਲੇ ਗਏ। ਸਿੰਘਪੁਰੀਏ ਅਤੇ ਆਹਲੂਵਾਲੀਏ ਦਰਿਆ ਘਾਘਰਾ ਦੇ ਦੋਹੀਂ ਪਾਸੀਂ ਰਾਖੀ ਕਰਨ ਲੱਗੇ। ਘਨੱਈ ਮਿਸਲ ਦੇ ਹਵਾਲੇ ਨੱਕੇ ਦਾ ਇਲਾਕਾ ਆਇਆ। ਸਰਦਾਰ ਜੈ ਸਿੰਘ ਘਨੱਈਆ ਅਤੇ ਸਰਦਾਰ ਜੱਸਾ ਸਿੰਘ ਰਾਮਗੜ੍ਹੀਏ ਦੇ ਹਵਾਲੇ ਰਿਆੜਕੀ ਦਾ ਇਲਾਕਾ ਕੀਤਾ ਗਿਆ। ਸਰਦਾਰ ਚੜ੍ਹਤ ਸਿੰਘ ਨੂੰ ਸ਼ੁਕਰਚੱਕੀਆ ਅਤੇ ਸਰਦਾਰ ਹਰੀ ਸਿੰਘ ਭੰਗੀ ਨੂੰ ਦੁਆਬਾ ਦਿੱਤਾ ਗਿਆ ਅਤੇ ਨਿਸ਼ਾਨਚੀ ਮਿਸਲ ਮਿਸਲ ਦੇ ਸਰਦਾਰ ਡੱਲੇਵਾਲੀ ਮਿਸਲ ਅਤੇ ਅੰਮ੍ਰਿਤਸਰ ਰਹੀਆਂ। ਇਹਨਾਂ ਮਿਸਲਾਂ ਨੂੰ ਕਿਹਾ ਗਿਆ ਕਿ ਜੇਕਰ ਲੋੜ ਪਈ ਤਾਂ ਤੁਹਾਨੂੰ ਮਦਦ ਲਈ ਪਹੁੰਚਣਾ ਪਵੇਗਾ। ਪੰਜਾਬ ਦੇ ਬਹੁਤ ਸਾਰੇ ਉਪਜਾਊ ਹਿੱਸੇ ਉੱਤੇ ਸਿੰਘਾਂ ਨੇ ਆਪਣਾ ਕਬਜ਼ਾ ਜਮਾ ਲਿਆ। ਇਹ ਇਲਾਕਾ ਛੇਤੀ ਹੀ ਇੱਕ ਮਜ਼ਬੂਤ ਸਿੱਖ ਰਾਜ ਵਿੱਚ ਬਦਲ ਗਿਆ। ਜੇ ਕਦੇ ਅਫਗਾਨਿਸਤਾਨ ਦਾ ਬਾਦਸ਼ਾਹ ਅਹਿਮਦ ਸ਼ਾਹ ਅਬਦਾਲੀ ਸਿੱਖਾਂ ਦੇ ਰਾਹ ਵਿੱਚ ਆਉਂਦਾ ਤਾਂ ਅਬਦਾਲੀ ਦੇ ਚੌਥੇ ਹਮਲੇ 'ਤੇ ਇੱਕ ਵਾਰ ਫਿਰ ਸਾਰਾ ਦੇਸ਼ ਵਿੱਚ ਭਾਜੜ ਪਾ ਦਿੱਤੀ, ਪਰ ਇਸ ਵਾਰ ਉਸ ਨੂੰ ਸਿੰਘਾਂ ਦਾ ਸਾਹਮਣਾ ਕਰਨਾ ਪੈਣਾ ਸੀ। ਅੱਜ ਦਾ ਪ੍ਰਸੰਗ ਇੱਥੇ ਸਮਾਪਤ ਹੁੰਦਾ ਹੈ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ, ਬਾਕੀ ਕੱਲ੍ਹ ਦੀ ਵੀਡੀਓ ਵਿੱਚ ਸਾਂਝਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।